ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਸੰਧੂ ਸਾਹਿਬ ਕੋਲ ਪਹੁੰਚ ਚੁੱਕੇ ਆ, ਸੁੱਖ ਸੰਧੂ ਕੋਲ, ਜ਼ਿਲ੍ਹਾ ਅੰਮ੍ਰਿਤਸਰ ਜੀ, ਤਹਿਸੀਲ ਵੀ ਅੰਮ੍ਰਿਤਸਰ। ਅੱਜ ਵੀ ਬਾਈਆਂ ਕੋਲੋਂ ਕੋਈ ਤਿੰਨ ਚਾਰ ਦੇ ਲਗਭਗ ਨਗ ਆ, ਪਰ ਨਗ ਬੜੇ ਟੌਪ ਦੇ ਆ। ਤੇ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੰਧੂ ਸਾਹਿਬ, ਹੋਰ ਸੁਣਾਓ?
ਬਾ ਵਧੀਆ, ਵਧੀਆ, ਵਧੀਆ ਜੀ।
ਪਹਿਲਾਂ ਮੁਬਾਰਕਾਂ ਤੁਹਾਨੂੰ ਗੱਡੀ ਦੇ, ਬੜੇ ਗੱਡੀ ਵਾਹਵਾ ਟਾਈਮ ਦੇ ਹੋ ਗਈ ਲੈ ਲੈਣ ਵੈਸੇ ਤੁਸੀਂ ਨਾ।
ਤੁਹਾਨੂੰ ਵੀ ਜੀ। ਹਾਂਜੀ, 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 ਟਾਈਮ ਤੇ ਵਾਹਵਾ ਹੀ ਹੋ ਗਿਆ। ਹੋਰ ਸੁਣਾਓ ਤੁਸੀਂ?
ਹੋਰ ਸੁਣਾਓ?
ਬਾ ਵਧੀਆ, ਵਧੀਆ ਸੰਦੀਪ, ਵਧੀਆ ਜੀ।
ਹੋਰ ਸੰਧੂ ਸਾਹਿਬ, ਕਿਵੇਂ ਚੱਲਦਾ ਕੰਮ ਬਾਈ ਜੀ?
ਐ ਵਧੀਆ ਚੱਲੀ ਜਾਂਦਾ। ਪੌਣੀਆਂ ਪੰਜ ਸੀ, ਹੁਣ ਤਿੰਨ ਹੀ ਪਾਵਾਂਗੇ, ਦੋ ਵੇਗੀਆਂ ਕੱਲ।
ਠੀਕ ਆ।
ਤੇ ਪਰਸੋਂ ਆਉਣਾ, ਫਿਰ ਆਏ ਨਹੀਂ ਤੇ ਕੱਲ ਦੋ ਵੇਗੀਆਂ।
ਆ ਜਾਓ ਫਿਰ, ਕਰੀਏ ਸ਼ੁਰੂ।
ਹਾਂਜੀ।
ਸੂਈਆਂ ਤਿੰਨੇ ਸਾਰੀਆਂ?
ਹਾਂਜੀ, ਹਾਂਜੀ, ਤਿੰਨੇ ਸੂਈਆਂ ਜੇ ਸੰਦੀਪ ਜੀ। ਆ ਪਰਸੋਂ ਦੀ ਸੂਈ, ਵੱਛੀ ਮਗਰ ਜੇ।
ਅੱਛਾ।
ਨਾੜੂ ਨਾਲ ਜੇ ਬੱਚੇ ਦਾ।
ਠੀਕ ਹੈ ਜੀ।
ਵਿਖਾ ਦਿਓ ਜੀ, ਬਾਅਦ ਚ ਲੋਕ ਕਹਿੰਦੇ ਬੱਚਾ ਨਹੀਂ ਵਿਖਾਉਂਦੇ।
ਵੇਖ ਲਓ ਜੀ ਬੱਚਾ ਨਾ ਜੀ।
ਹਾਂਜੀ।
ਤੇ
ਪਰਸੋਂ ਦੀ ਸੂਈ ਸੰਦੀਪ ਜੀ, 12 ਹੋ ਜੇ, 13 ਹੋ ਜੇ, ਬੋਲਾ ਹੋਊਗਾ।
ਅਜੇ ਬੋਲਾ ਹੀ ਆ ਨਾ?
ਬੋਲਾ ਹੀ ਹੋਊਗਾ।
ਲਓ ਜੀ, ਬੋਲੇ ਦੇ ਹੈ ਜੀ ਅਜੇ। ਤੇ ਪਹਿਲਾ ਸੂਆ ਜੀ?
ਪਹਿਲਣ, ਪਹਿਲਣ, ਪਹਿਲਣ।
ਪਹਿਲਾ ਸੂਆ ਵੈੜ।
ਦੰਦ।
ਜਰਸੀ।
ਹਾਂਜੀ, ਹਾਂਜੀ, ਮੂੰਹ ਦੀ ਚਾਰ
ਟੌਪ ਕੁਆਲਿਟੀ, ਚਾਰ ਦੰਦ ਮੂੰਹ ਦੀ। ਤੇ ਵੇਖੋ ਕਰਾਂ ਦੀ ਨਸਲ ਕੁਆਲਿਟੀ ਤੇ ਲੇਵਾ ਲੋਵਾ ਵਿਖਾ ਦਿਓ ਕਰਾਂ ਵੀ ਹੁੰਦਾ ਜੀ। ਚੱਲ ਕਰਮਾਂ ਵਾਲੀਏ, ਟਾਈਮ ਸੇ ਕਰਾਂ ਕਿ ਨਹੀਂ। ਚੁਆਈ ਜੀ ਸੰਧੂ ਸਾਹਿਬ ਕਿਵੇਂ ਆ?
ਮੈਂ ਇੱਕ ਨੰਬਰ ਸੰਦੀਪ।
ਹੈਂ, ਵਧੀਆ।
ਵਧੀਆ, ਵਧੀਆ। ਹੋਊਗੀ ਵੀ ਚਾਰ ਦੰਦ ਦੀ।
ਚਾਰ ਦੰਦ ਹੀ ਹੋਣੇ ਨਾ। ਠੀਕ ਆ।
ਹਾਂਜੀ।
ਹਾਂਜੀ ਫਿਰ।
ਮੁੱਲ ਤੇ ਸੰਦੀਪ ਜੀ 65, 70 ਜੋ ਮਰਜ਼ੀ, ਜਿੱਦਾਂ ਦਾ ਬਾਜ਼ਾਰ ਚੱਲਣ ਦਿਆ। 60 ਦੀ ਦੇ ਦਈਏ?
ਛੱਡ ਦਿਓ ਜਿੰਨਾ ਮਰਜ਼ੀ ਛੱਡਨੇ।
55 ਦੀ ਦੇ ਦਈਏ?
ਚਲੋ ਜਾਣ ਦਿਓ।
ਹੋਰ ਕਰ ਦਈਏ?
50,000 ਦੀ।
ਹਾਂ ਨਾ, 50 ਦੀ ਹੋ ਗਈ।
50,000 ਦੀ।
ਚਲੋ ਜੀ।
ਜਾਣ ਦੋ, ਇਹ ਫਿਰ ਟਾਈਮ ਤੇ ਉੱਡਦੀਆਂ ਕਰਾਂ ਤਾਜੀ ਵੀਡੀਓ ਪੈ ਨਹੀਂ ਬਾਈ ਦੀ ਨਾਲੇ।
ਪਰ ਸੰਦੀਪ ਜੀ, ਚਾਰ ਦੰਦ ਵੱਛੀ ਆ, 16, 17 ਕਿਲੋ ਦੁੱਧ ਪਾਊਗੀ।
ਬਸ ਠੀਕ ਆ।
ਜਿਹਦੇ ਕੋਲ 12, 13 ਕਿਲੋ ਬੋਲਾ ਵਾ, ਐਵੇਂ ਆਪਾਂ ਕਹਿ ਦਈਏ।
ਚੱਲਣ ਦੋ ਕਰਾਂ ਦੀ। ਆ ਜਾਓ, ਹੁਣ ਤੁਹਾਨੂੰ ਇੱਕ ਹੋਰ ਇੰਨਾ ਵਿਖਾਣਾ ਤੁਹਾਨੂੰ ਅਸੀਂ, ਤੇ ਉਹਦਾ ਅਸੀਂ ਦੁੱਧ ਵੀ ਬੜਾ ਕੋਈ ਬਾਈਆਂ ਕਹਿਣ ਮਤਲਬ 25, 26 ਲੀਟਰ ਹੈ।
ਸੰਦੀਪ ਜੀ, ਕੋਈ ਮਿਣ ਕੇ ਤੋਲ ਕੇ ਇੱਥੇ ਲੈ ਜੇ।
ਵਾਹ, ਆ ਵੇਖੋ।
ਇੰਨਾ ਦੁੱਧ ਹੋਊਗਾ ਇਹਦੇ ਕੋਲ।
ਵੇਖੋ, ਠੀਕ ਆ।
ਕਹਿਣ ਨੂੰ ਭਾਵੇਂ 28, 30 ਵੀ ਕਹੀ ਜਾਈਏ।
ਹਾਂਜੀ।
25 ਤੋਂ 26 ਜਿਹੜਾ ਕੰਡੇ ਵਾਲਾ ਧਰ ਕੇ।
25 ਤੋਂ 26 ਕਿਲੋ ਕੰਡੇ ਵਾਲਾ।
ਵੱਛੇ ਦੇ ਨਾੜੂ ਨਾਲ ਜੇ।
ਵੱਛੇ ਦੇ ਨਾੜੂ ਨਾਲ
ਨਾਲ ਹੀ ਆ। 8 ਤੋਂ 10 ਦਿਨਾਂ ਦੀ ਸੂਈ ਜੇ।
ਵੇਖੋ ਕਰਾਂ ਲੇਵਾ, ਮੈਂ ਨਾ।
ਪਹਿਲਣ ਨੇ ਸੰਦੀਪ ਜੀ 26, 27 ਕਿਲੋ ਦਿੱਤਾ ਵਾ, ਐਤਕੀਂ 30 ਕਿਲੋ ਕਰੂਗੀ। ਹਜੇ 8, 10 ਦਿਨਾਂ ਦੀ ਸੂਈ ਜੇ।
ਸੰਧੂ ਸਾਹਿਬ, ਇੱਕ ਗੱਲ ਹੈਗੀ, ਪਰ ਵੈੜ ਵੀ ਬੜੀ ਕੁਆਲਿਟੀ ਵਾਲੀ ਫਿਰ।
ਮੈਂ ਨਾ ਸੰਦੀਪ ਜੀ ਕੋਈ, ਪਰ ਦੁੱਧ 30 ਕਿਲੋ ਚਵਾ ਦੂਗੀ ਵੱਛੀ।
ਵਾਹ, ਠੀਕ ਆ ਫਿਰ।
ਦੂਜਾ ਸੂਆ ਜੇ।
ਇਹਦੀ ਫਿਰ ਬਾਈ ਜੀ ਕੀਮਤ ਫਿਰ?
ਸੰਦੀਪ ਜੀ, 1.25 ਲੱਖ ਹੀ ਕਰਦੇ ਆ।
ਠੀਕ ਆ।
ਸਾਡੇ ਕੋਲ ਵੀ ਸਵਾ ਹੀ ਕੀਤਾ ਸੀ। ਅੱਛਾ। ਸਿੱਧੀ ਗੱਲ, ਸਾਡੇ ਕੋਲ ਵੀ ਸਵਾ ਹੀ ਕੀਤਾ ਜਿੰਨਾ ਕੋਲ ਲਈ ਆ।
ਇਹ ਹਾਂ ਨਾ ਸੰਦੀਪ ਜੀ ਦੇ ਦਈਏ 85,000 ਦੀ।
ਚਲੋ।
ਕੀ ਮਾਣ ਤਾਨ ਕਰਦੇ ਤੁਸੀਂ ਦੱਸ ਦਿਓ।
ਚਲੋ ਪੰਜ ਛੱਡ ਦਿਓ, 80,000 ਦੇ।
80 ਚੋਂ ਵੀ ਤਿੰਨ ਛੱਡ ਦਾਂਗੇ।
ਚਲੋ ਜਾਣ ਦਿਓ।
77,000 ਦੀ ਦੇ ਦਾਂਗੇ, ਉਹ ਚੋਂ ਛੋੜ ਛੱਪਾ ਹੋ ਜਾਊਗਾ।
77,000 ਦੀ ਵੈੜ, ਪਰ ਵੈੜ ਵੀ ਵੇਖ ਲਿਓ ਇੱਕ ਵਾਰੀ, ਮੈਂ ਕਹਿੰਦਾ ਤੋਹਫਾ।
ਪਰ ਵੈੜ ਸੰਦੀਪ ਜੀ 30 ਕਿਲੋ ਦੁੱਧ ਮਨਾ ਦੂ।
ਨਹੀਂ ਠੀਕ ਹੈ, ਪਰ ਤੋਹਫਾ ਪੀਸ ਆ, ਨਾੜਾਂ ਨੂੜਾਂ ਚੱਡੇ ਵਿਖਾ ਦੇ ਮਿੰਦਿਆ।
ਪਿੰਡੇ ਵਾਲ ਨਾ ਵੇਖੇ, ਆਰਡਰ ਤੇ ਐ ਜਿਵੇਂ ਕਿਸੇ ਨੇ ਫੜ ਕੇ ਲਾਇਆ ਹੁੰਦਾ, ਐਦਾਂ ਦਾ ਬਣਿਆ।
ਹਾਂ ਬਾਈ ਗੱਲ ਸਹੀ ਹੈ, ਇਹ ਤਾਂ ਗੱਲ ਸਹੀ ਆ। ਇਹ ਬੜੇ ਟਾਈਮ ਬਾਅਦ ਸੰਧੂ ਸਾਹਿਬ ਗਾਂ ਆਈ ਤੁਹਾਡੇ ਕੋਲ ਇਹੋ ਜਿਹੀ ਹਨਾ।
ਹਾਂਜੀ ਸੰਦੀਪ ਜੀ, ਇਦਾਂ ਦੀ ਮਿਲਦੀ ਨਹੀਂ ਤੇ ਐਵੇਂ ਆਪਾਂ ਕਹੀ ਜਾਈਏ।
ਨਹੀਂ ਮਿਲਦੇ, ਨਹੀਂ ਮਿਲਦੀ। ਆ ਨਹੀਂ ਨਹੀਂ ਥੋੜਾ ਮੜਾ ਜਿਹਾ ਆ ਵੇਖੋ ਕਰਾਂ ਦੇ। ਠੀਕ ਆ, ਚਲੋ ਆ ਜਾਓ ਹੁਣ।
ਇਹ ਵੇਖੋ ਸੰਦੀਪ ਜੀ, ਐ ਜਿਵੇਂ ਫੜ ਕੇ ਕਿਸੇ ਨੇ ਫਿਕਸ ਕੀਤਾ ਹੁੰਦਾ ਡੱਬਾ ਜਿਹਾ।
ਨਹੀਂ ਵਾਕਈ ਫਿਕਸ ਵਾਲਾ ਕੰਮ ਹੀ ਆ। ਤੇ ਆਹ ਬਾਈ ਜੀ
ਇਹਦਾ ਸੰਦੀਪ ਜੀ ਬੱਚਾ ਨਹੀਂ ਹੈਗਾ।
ਸੂਈ ਨੂੰ ਕੋਈ ਪਤਾ ਨਹੀਂ।
ਸੂਈ ਨੂੰ ਸੰਦੀਪ ਜੀ ਜਿਹਦੇ ਕੋਲ ਲਈ ਉਹ 20 ਦਿਨ ਕਹਿੰਦੇ, ਪਤਾ ਨਹੀਂ ਮਹੀਨਾ ਹੋ ਗਿਆ ਕਿ ਦੋ ਹੋ ਗਏ ਜੇ, ਪਰ ਦੁੱਧ 10 11 ਕਿਲੋ ਜੇ,
ਠੀਕ ਆ, 10 11 ਕਿਲੋ ਦੁੱਧ ਤਿਆਰ ਆ ਨਾ।
ਦੁੱਧ 10 ਕਿਲੋ ਜੇ, 11 ਹੋ ਜੇ, ਗਰੰਟੀ ਵਾਲਾ 10 ਕਿਲੋ ਲਾਓ।
ਠੀਕ ਆ, ਲਓ ਜੀ ਇਹ ਵੀ ਦੇਖੋ ਕਰਾਂ ਦੀ।
ਹਾਂਜੀ, ਵੇਖੋ ਲਿਸ਼ਕ ਲੁਸ਼ਕ ਕਿੰਨੀ ਹੈ, ਰੰਗ ਕਾਲੀ ਸੰਦੀਪ ਜੀ।
ਗੱਭਣ ਹੈ ਨਹੀਂ, ਗੱਭਣ ਗੁੱਭਣ ਤਾਂ ਹੈ ਨਹੀਂ।
ਨਹੀਂ ਸੰਦੀਪ, ਸੂਈ ਹਜੇ ਮਹੀਨੇ ਕੁ ਦੀ ਆ।
ਠੀਕ ਆ, ਇਹਦੀ ਫਿਰ ਕੀਮਤ
ਇਹਦੀ ਕੀਮਤ ਸੰਦੀਪ ਜੀ 27 28 ਜੋ ਮਰਜ਼ੀ ਕਰੀ ਜਾਈਏ। ਹਾਂ ਨਾ ਸੰਦੀਪ ਜੀ 23,000 ਦੀ ਦੇ ਦਈਏ, ਦੇ ਦਾਂਗੇ, 20 ਦੀ ਦੇ ਦਾਂਗੇ।
20,000 ਦੀ। ਜਾਣ ਦੋ, ਚੱਲਣ ਦੋ ਕਰਾਂ ਦੀ। 20,000 ਦੀ ਵੈੜ ਸਿਰਫ ਹੀ। ਤੇ ਵੇਖ ਲਓ ਅੱਜ ਹੀ ਬਾਈ ਦੀ ਵੀਡੀਓ ਪੈ ਜਾਣੀ ਆ। ਬਸ ਤਿੰਨ ਹੀ ਆ, ਤਿੰਨ ਪੀਸ, ਤਿੰਨ ਅਲੰਕਾਰ ਕਰਾਂ ਦੀ।
ਹਾਂਜੀ ਹਾਂਜੀ, ਤਿੰਨ।
ਕੁਆਲਿਟੀ ਪੂਰੀ ਵੀ ਵੈੜਾਂ ਦੇ। ਤੇ ਬਾਕੀ ਮੇਰਾ ਵੀਰ ਵਾਰ-ਵਾਰ ਇਹੀ ਬੇਨਤੀ ਕਰਦੇ ਨੇ ਭਾਈ, ਚੰਗੀਆਂ ਗਾਵਾਂ ਹਨਾ ਭਾਈ, ਚੰਗੇ ਰਿਕਾਰਡ ਵਾਲੀਆਂ ਆਰਾ ਚੁਆਈ ਕਰੋ।
ਸੰਦੀਪ ਜੀ ਆਪਣੀ ਕੋਈ ਤਸੱਲੀ ਕਰੇ, ਪੈਸੇ ਦੇਣੇ ਜਿੰਨੇ।
ਹਾਂ ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਬਿਲਕੁਲ।
ਹਾਂਜੀ,
ਚਲੋ ਹੋਰ ਸੰਧੂ ਸਾਹਿਬ ਫਿਰ
ਵਧੀਆ ਸਹੀ, ਵਧੀਆ ਜੀ।
ਚਲੋ ਬੋਲ ਦਿਓ ਫਿਰ ਨੰਬਰ ਆਪਣਾ।
ਨਾਂ ਸੁਖ ਸੰਧੂ ਆ ਜੀ, 8146467222। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।